Singh Dallewal ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਸਰਦੀ ਦੀਆਂ ਰਾਤਾਂ ਨੇ, ਕਿਸਾਨ ਜਿਹੜੇ ਅੰਦੋਲਨਕਾਰੀ ਕਿਸਾਨ ਨੇ ਉਹ ਕਿਸ ਤਰ੍ਹਾਂ ਰਾਤ ਨੂੰ ਆਪਣੀ ਜਿਹੜੀ ਰਾਤ ਹੈ ਅੰਦੋਲਨ ਦੇ ਵਿੱਚ ਕਿਸ ਤਰ੍ਹਾਂ ਕੱਟਦੇ ਨੇ, ਪ੍ਰਬੰਧ ਕਰ ਲਿਆ ਗਿਆ ਹੈ ਕਿਸਾਨਾਂ ਦੇ ਵੱਲੋਂ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਵੀ ਦਿਖਾ ਦੇਣ। ਲੱਕੜ ਨੂੰ, ਇੱਕ ਵੱਡੀ ਲੱਕੜ ਹੈ, ਉਸ ਨੂੰ ਜਲਾ ਲਿਆ ਜਾਂਦਾ ਤੇ ਸਾਰੀ ਰਾਤ ਅੱਗ ਸੇਕਦੇ ਨੇ ਕਿਸਾਨ, ਪਹਿਰੇਦਾਰੀ ਵੀ ਕਰਦੇ ਨੇ, ਨਾਲ ਨਾਲ ਖੁੰਡ ਚਰਚਾ ਵੀ ਚੱਲਦੀ ਹੈ ਕਿ ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਅੱਗੇ ਵਧਾਇਆ ਜਾਵੇ, ਕਿਸ ਤਰ੍ਹਾਂ ਅੰਦੋਲਨ ਦੇ ਵਿੱਚ ਪਿੰਡਾਂ ਤੋਂ ਲੋਕ ਜਿਹੜੇ ਨੇ ਉਹ ਲਿਆਂਦੇ ਜਾਣ। ਗੱਲਬਾਤ ਕਰਦੇ ਹਾਂ, ਕੁਝ ਕਿਸਾਨ ਸਾਡੇ ਨਾਲ ਜੁੜੇ ਨੇ। ਸਿੰਘ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਕੋਟਲੀ ਖੁਰਦ ਤੋਂ ਹਾਂ, ਜ਼ਿਲ੍ਹਾ ਬਠਿੰਡਾ ਜੀ, ਬਲਾਕ ਬਲਾਕ ਮੌੜ।
ਬਠਿੰਡਾ, ਓਕੇ। ਕਿੰਨੇ ਦਿਨਾਂ ਤੋਂ ਇੱਥੇ ਹੋ?
ਅਸੀਂ ਹੈਗੇ ਹਾਂ ਗਿਆਰਾਂ ਤਰੀਕ ਤੋਂ ਇੱਥੇ ਦੁਬਾਰੇ ਆਇਆ ਹਾਂ ਮੈਂ।
ਇੱਕ ਗੱਲ ਦੱਸਿਓ, ਰਾਤਾਂ ਬਹੁਤ ਸਰਦ ਹੋ ਚੁੱਕੀਆਂ ਨੇ, ਟੈਂਪਰੇਚਰ ਕਈ ਵਾਰੀ ਬਹੁਤ ਡਾਊਨ ਵੀ ਹੋ ਜਾਂਦਾ ਹੈ, ਇਹ ਫਿਰ ਕਿੰਨੇ ਦਿਨਾਂ ਤੋਂ ਪ੍ਰਬੰਧ ਹੈ ਜਿਹੜਾ ਕਰ ਲਿਆ ਤੁਸੀਂ?
ਇਹ ਬਹੁਤ ਦਿਨਾਂ ਤੋਂ ਪ੍ਰਬੰਧ ਕਰਿਆ ਹੋਇਆ, ਦਸ ਬਾਰਾਂ ਦਿਨ ਹੋ ਗਏ ਪ੍ਰਬੰਧ ਕਰੇ ਨੂੰ, ਧੂੰਆਂ ਪੈਣਾ, ਪਹਿਰਾ ਲੱਗਦਾ।
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਲੁਧਿਆਣਾ।
ਲੁਧਿਆਣਾ ਜ਼ਿਲ੍ਹਾ।
ਜਿਹੜੀਆਂ ਗੌਰਮੈਂਟਾਂ ਨੇ ਇਹਨਾਂ ਨੇ ਜ਼ਿਮੀਂਦਾਰਾਂ ਨੂੰ ਦਿੱਤਾ ਕੁਛ ਨਹੀਂ। ਜਿੱਦਣ ਤੇ ਵੀ ਚਾਹੇ ਕੋਈ ਵੀ ਆ ਗਈ, ਇਹ ਇਹਦੇ ਤਾਂ ਸੌ ਪੰਜਾਹ ਰੁਪਈਏ ਵਧਾਉਂਦੇ ਨੇ, ਉੱਧਰ ਸਾਡੇ ਹਜ਼ਾਰਾਂ ਵੱਧ ਗਏ। ਇਸ ਕਰਕੇ ਜ਼ਿਮੀਂਦਾਰ ਘਾਟੇ 'ਚ ਜਾ ਰਿਹਾ ਵੀ ਹੋਰ ਤਾਂ ਕੋਈ ਫਰਕ ਨਹੀਂ। ਅਤੇ ਹੋਰ ਹਰੇਕ ਚੀਜ਼ ਦਾ ਭਾਅ ਸਮਾਨ ਨੂੰ ਚੜ੍ਹ ਗਿਆ। ਸਾਡੇ ਜਿਵੇਂ ਸਾਰਾ ਹੀ ਸ ਦਸ ਵੀਹ ਗੁਣਾ ਵਧਿਆ ਵਾ ਕੁੱਲ। ਜੇ ਹੁਣ ਦਿਹਾੜੀ ਦਾ ਹੀ ਲਾਈਏ ਸੌ ਗੁਣੇ 'ਤੇ ਵੀ ਵੱਧ ਵੱਧ ਗਿਆ, ਰਿਓਹਾਂ ਦਾ ਸੌ ਗੁਣੇ 'ਤੇ ਵੀ ਵੱਧ ਵੱਧ ਗਿਆ। ਬਾਕੀ ਸਾਰੀ ਚੀਜ਼ ਦਾ ਸੀਮੈਂਟ ਤੋਂ ਜਿਹੜਾ ਆਪਾਂ ਨੂੰ ਘਰਾਂ 'ਚ ਚਾਹੀਦਾ ਵਗੈਰਾ।
ਫਿਰ ਇੱਥੇ ਦਿੱਕਤ ਵੀ ਬਹੁਤ ਆਉਂਦੀ ਹੋਵੇਗੀ ਤੁਹਾਨੂੰ ਅੰਦੋਲਨ ਦੇ ਵਿੱਚ?
ਦਿੱਕਤ ਤਾਂ ਜੀ ਫਿਰ ਉਹੋ ਜਿਹਾ ਹੀ ਬਣਨਾ ਪੈਂਦਾ। ਸਾਡੀਆਂ ਵੀ ਰਾਤਾਂ ਬਹੁਤ ਝੱਲੀਆਂ ਹੋਈਆਂ ਨੇ, ਸਾਰੀ ਸਾਰੀ ਰਾਤ ਇਹ ਕੰਮ ਕਰਦੇ ਸੀ ਜਦ ਤਾਂ ਹੁਣ ਤਾਂ ਲੱਕੜ ਲਾਈ ਬੈਠੇ ਹਾਂ।
ਕਣਕਾਂ ਨੂੰ ਪਾਣੀ ਵੀ ਤਾਂ ਸਰਦ ਰਾਤਾਂ ਦੇ ਵਿੱਚ ਹੀ ਲਗਾਉਂਦੇ ਨੇ ਜੱਟ ਨਾ।
ਹਾਂ ਹਾਂ ਉਹ ਹਾਂ ਜੀ ਹਾਂ, ਉਹ ਹੁਣ ਤਾਂ ਦਿਨ ਨੂੰ ਬਿਜਲੀ ਆ ਜਾਂਦੀ, ਅੱਗੇ ਸਾਰੀ ਰਾਤ ਨੂੰ ਹੀ ਆਉਂਦੀ ਸੀ।
ਹੂੰ
ਉਹ ਵੀ ਕੰਮ ਕੀਤੇ ਹੋਏ ਨੇ, ਉੱਥੇ ਹੀ ਸੌਂ ਜਾਣਾ, ਉੱਥੇ ਹੀ ਪੈ ਜਾਣਾ ਵੀ ਚੱਲ ਬਾਰਾਂ ਵਜੇ ਆ ਜਾਓ।
ਪਟੇ ਵਾਲੀਆਂ ਮੋਟਰਾਂ ਵੀ ਹੁੰਦੀਆਂ ਸੀ ਨਾ, ਪਟੇ ਟੁੱਟ ਜਾ ਕਰਦੇ ਰਾਤ ਨੂੰ।
ਹਾਂਜੀ ਹਾਂ, ਪਟੇ ਬਹੁਤ ਕੁਛ ਉਹ ਦੇਖਿਆ ਜੀ। ਹਾਂ ਹੈਂ ਜੀ। ਅਗਲਾ ਕਹਿੰਦਾ ਮੇਰੀ ਅੱਜ ਵਿਕ ਗਈ, ਕੱਲ੍ਹ ਨੂੰ ਵਿਕ ਗਈ, ਪਰਸੋਂ ਨੂੰ ਵਿਕ ਗਈ, ਆਸ 'ਤੇ ਬੈਠਾ ਰਹਿੰਦਾ। ਉੱਧਰੋਂ ਕੰਮ ਸਾਰਾ ਹੀ ਖਰਾਬ ਹੋ ਜਾਂਦਾ, ਜ਼ਮੀਨ ਸੁੱਕ ਗਈ, ਰਿਓ ਨਾ ਮਿਲਿਆ, ਉਹ ਤਾਂ ਵੀ ਸੁੱਕ ਗਈ, ਡਾਈਓ ਨਹੀਂ ਮਿਲਿਆ, ਹੁਣ ਯੂਰੀਆ ਬਹੁਤ ਮੁਸ਼ਕਲ ਮਿਲਦਾ।
ਕਿਹੜਾ ਪਿੰਡ ਹੈ ਸਿੰਘ ਸਾਹਿਬ?
ਗਾਗਾ ਜੀ।
ਕਿੰਨੇ ਚਿਰ ਤੋਂ ਅੰਦੋਲਨ ਵਿੱਚ ਡਟੇ ਹੋਏ ਹੋ?
ਬਹੁਤ ਚਿਰ ਹੋ ਗਿਆ ਜੀ।
ਤੇ ਇੱਥੇ ਫਿਰ ਰਹਿਣ ਬਸੇਰਾ ਤੁਹਾਡਾ ਟਰਾਲੀ ਦੇ ਵਿੱਚ ਹੈ ਜਾਂ ਕਿਤੇ?
ਆਹ ਟਰਾਲੀ ਮਗਰ ਲਈ।
ਤੇ ਰਾਤ ਨੂੰ ਇਸ ਤਰ੍ਹਾਂ ਫਿਰ ਕਿੰਨਾ ਟਾਈਮ ਬੈਠਦੇ ਰਹਿੰਦੇ?
ਤਿੰਨ ਵਜੇ ਤੱਕ, ਚਾਰ ਵਜੇ ਤੱਕ ਬੈਠੇ ਨੇ।
ਅੱਛਾ, ਇੱਕ ਗੱਲ ਦੱਸੋ, ਜਦੋਂ ਰਾਤ ਨੂੰ ਇੱਥੇ ਬੈਠਦੇ ਹੋ, ਪਹਿਰੇਦਾਰੀ ਵੀ ਕਰਦੇ ਹੋ, ਗੱਲਬਾਤ ਵੀ, ਕਿੱਦਾਂ ਦੀਆਂ ਗੱਲਾਂ, ਕਿੱਦਾਂ ਦਾ ਸੰਵਾਦ ਚੱਲਦਾ ਹੈ, ਕਿਹੜੀ ਗੱਲਬਾਤ ਜ਼ਿਆਦਾ ਇੱਥੇ?
ਸਾਨੂੰ ਚੇਂਜ ਨਹੀਂ ਰਹੇ ਕੁਛ।
ਨਹੀਂ ਨਹੀਂ, ਇੱਥੇ ਜਦੋਂ ਬੈਠਦੇ ਹੋ ਆਪਸ ਦੇ ਵਿੱਚ ਕੀ ਗੱਲਬਾਤ ਤੁਹਾਡੀ ਚੱਲਦੀ ਹੈ?
ਚੱਲਦੀ ਰਹੀ ਵੀ ਸਾਡਾ ਨਿਬੜ ਜੇ, ਇਹੀ ਇਹੀ ਹੈ ਵੀ ਇਹ ਨਿਬੜਦੇ ਨਹੀਂ।
ਹੂੰ ਸਿੰਘ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ?
ਮੈਂ ਪਿੰਡ ਲਾਲ ਕਲਾਂ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ।
ਸਿੰਘ ਸਾਹਿਬ, ਬਹੁਤ ਠੰਡੀਆਂ ਰਾਤਾਂ ਨੇ, ਲਾਈਟ ਪਿੱਛੇ ਕਰੋ ਯਾਰ, ਲਾਈਟ ਪਿੱਛੇ ਕਰੋ ਥੋੜੀ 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 ਹੋਰ ਪਿੱਛੇ ਕਰੋ, ਥੋੜੀ ਹੋਰ ਪਿੱਛੇ ਕਰੋ। ਹਾਂ ਸਿੰਘ ਸਾਹਿਬ, ਬਹੁਤ ਠੰਡੀਆਂ ਰਾਤਾਂ ਨੇ, ਕਿੱਦਾਂ ਦਾ ਫਿਰ ਰਹਿਣ ਬਸੇਰਾ ਇੱਥੇ ਅੱਗ ਸੇਕੀ ਜਾ ਰਹੀ ਹੈ?
ਬਿਲਕੁਲ ਰਹਿਣ ਬਸੇਰਾ ਤੁਹਾਡੇ ਸਾਹਮਣੇ ਹੀ ਆ ਜੀ, ਠੰਡ ਬਹੁਤ ਜ਼ਿਆਦਾ, ਕਹਿਰ ਦੀ ਠੰਡ ਆ। ਸਾਡੀ ਤਾਂ ਗਰਮੀ ਵੀ ਇੱਥੇ ਨਿਕਲੀ ਅਤੇ ਲੋਆਂ ਦੇ ਵਿੱਚ ਵੀ ਇੱਥੇ ਰਹੇ, ਅਤੇ ਹੁਣ ਠੰਡ ਸ਼ੁਰੂ ਹੋ ਗਈ, ਠੰਡ ਵੀ ਬਹੁਤ ਜ਼ਿਆਦਾ ਆ। ਤਾਂ ਲੜਾਈ ਤਾਂ ਫਿਰ ਐਵੇਂ ਆਪਣਾ ਇਤਿਹਾਸ ਰਿਹਾ, ਘੋੜਿਆਂ ਦੀਆਂ ਕਾਠੀਆਂ 'ਤੇ ਬੈਠ ਕੇ ਅਸੀਂ ਛੋਲੇ ਦੀ ਮੁੱਠ ਖਾ ਕੇ ਲੜਾਈ ਲੜਦੇ ਰਹੇ ਹਾਂ, ਅਤੇ ਇਹ ਤਾਂ ਚੱਲ ਫਿਰ ਬਹੁਤ ਸੌਖਾ ਉਹਦੇ ਨਾਲ ਅੱਗੇ ਨਾਲੋਂ।
ਘੋੜਿਆਂ ਦੀਆਂ ਕਾਠੀਆਂ ਤੋਂ ਟਰਾਲੀਆਂ ਚ ਆ ਗਏ।
ਬਿਲਕੁਲ ਟਰਾਲੀਆਂ 'ਚ ਆ ਗਿਆ ਜੀ, ਪਰ ਉਦੋਂ ਉਹੋ ਜਿਹੇ ਸਾਧਨ ਸੀ, ਹੁਣ ਸਾਧਨ ਥੋੜ੍ਹੇ ਜਿਹੇ ਬਦਲ ਗਏ, ਪਰ ਟਰਾਲੀਆਂ 'ਚ ਆਪਣੇ ਘਰ ਬਣਾਏ ਨੇ, ਇਹੀ ਲੱਕੜ ਵੱਢ ਕੇ ਇਹੀ ਪਰਾਲੀ ਦੀ ਅੱਗ ਨਾਲ ਸੇਕ ਕੇ ਡਿਊਟੀ ਦਿੰਦੇ ਹਾਂ ਜੀ। ਅਤੇ ਜਿਹੜੀਆਂ
ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਕਿਤੇ ਨਾ ਕਿਤੇ ਜਾ ਕੇ ਉਹਨਾਂ ਦੀ ਸਿਹਤ ਦੀ ਵੀ ਚਿੰਤਾ ਬਣੀ ਰਹਿੰਦੀ ਹੋਵੇਗੀ।
ਬਿਲਕੁਲ ਹੀ ਬਣੀ ਹੋਈ ਹੈ ਜੀ, ਪਰ ਜੋ ਡੱਲੇਵਾਲ ਸਾਹਿਬ ਨੇ ਜਿੰਨਾ ਕੁ ਜਾਣਦੇ ਆ ਉਹ ਪਰ ਪਿੱਛੇ ਮੁੜਨ ਵਾਲੇ ਇਨਸਾਨ ਨਹੀਂ ਹੈਗੇ, ਉਹ ਰੱਬ 'ਤੇ ਭਰੋਸਾ ਕਰਨ ਵਾਲੇ ਨੇ।
ਬਿਲਕੁਲ, ਮੇਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਸੀ।
ਸਾਡੇ ਲੀਡਰਾਂ ਦਾ ਜਿਹੜੀ ਰਿਪਰੈਜ਼ੈਂਟ ਅਸੀਂ ਕਿਸਾਨੀ ਨੂੰ ਕਰਦੇ ਹਾਂ, ਤਾਂ ਉਹਨਾਂ ਦਾ ਜਿਉਣ ਦਾ ਵੀ ਹੱਕ ਨਹੀਂ ਹੈਗਾ। ਜੇ ਨੁਕਸਾਨ ਸਾਡੇ ਹੁੰਦੇ ਹੋਏ ਸਾਡੇ ਕਿਸਾਨੀ ਦਾ ਨੁਕਸਾਨ ਹੋ ਰਿਹਾ, ਤਾਂ ਉਹਨਾਂ ਦੀਆਂ ਫਸਲਾਂ ਦਾ ਮੁੱਲ ਨਹੀਂ ਮਿਲ ਰਿਹਾ, ਉਹਨੂੰ ਲਾਗਤ ਮੁੱਲ ਵੀ ਨਹੀਂ ਮਿਲ ਰਿਹਾ, ਤਾਂ ਫਿਰ ਸਾਡੇ ਜਿਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਅਸੀਂ ਸ਼ਹਾਦਤ ਪਾ ਕੇ ਇਹਨੂੰ ਕਿਸਾਨੀ ਦੀ ਜਿਹੜੀ ਲਹਿਰ ਚੱਲਦੀ ਆ, ਜਿਹੜੀ ਮੰਗਾਂ ਨੇ, ਇਹਨੂੰ ਸਿਰੇ ਚੜ੍ਹਾਈਏ। ਰਹਿੰਦੇ ਅੰਦੋਲਨ ਦੀਆਂ ਜਿਹੜੀਆਂ ਵੀਹ ਸੌ ਵੀਹ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਵਾਉਣਾ ਸਾਡਾ ਫਰਜ਼ ਆ।
ਤੁਹਾਡਾ ਕਿਹੜਾ ਪਿੰਡ ਦੱਸਿਆ ਸਿੰਘ ਸਾਹਿਬ? ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਲਾਲ ਕਲਾਂ ਪਿੰਡ।
ਮੇਰਾ ਪਿੰਡ ਛੰਦੜਾ ਜੀ, ਜ਼ਿਲ੍ਹਾ ਲੁਧਿਆਣਾ, ਬਲਾ ਬਲਦੀਪ ਸਿੰਘ ਆ ਜੀ।
ਨਾਂ ਕੀ ਹੈ? ਤੇ ਕਿਸਾਨੀ ਅੰਦੋਲਨ ਵਿੱਚ ਸ਼ੁਰੂ ਤੋਂ ਹੀ ਹੋ ਜਾਂ ਫਿਰ ਹੁਣ ਆਏ ਹੋ? ਜਿਸ ਤਰ੍ਹਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਸ ਤੋਂ ਬਾਅਦ ਇੱਧਰ ਨੂੰ ਮੂਵਮੈਂਟ ਹੁੰਦੀ ਹੈ।
ਦੇਖੋ, ਸਾਡੇ ਪਿੰਡ ਦੀ ਇੱਕ ਕਾਫੀ ਵੱਡੀ ਇਕਾਈ ਹੈ ਜੀ, ਉਹ ਜਿਹੜੀ ਸਮਰਾਲਾ ਬਲਾਕ ਨਾਲ ਅਟੈਚ ਹੈ ਅਤੇ ਉੱਥੋਂ ਸਾਡੇ ਪਿੰਡ ਤੋਂ ਆਉਂਦੇ ਰਹਿੰਦੇ ਨੇ ਮੈਂਬਰ। ਮੈਂ ਵੀ ਅੱਜ ਆਇਆ, ਮੈਂ ਅੱਜ ਪਹਿਲੇ ਦਿਨ ਖਨੌਰੀ ਆਇਆ। ਸ਼ੰਭੂ ਮੈਂ ਪਹਿਲਾਂ ਜਾਂਦਾ ਰਿਹਾ ਜੀ, ਕਿਉਂਕਿ ਮੈਂ ਇੱਕ ਇੰਪਲਾਈ ਹਾਂ, ਨੌਕਰ ਜੋਬ ਕਰਦਾ, ਤਾਂ ਮੈਨੂੰ ਟਾਈਮ ਦੀ ਟਾਈਮ ਮੈਂ ਸੰਡੇ ਦੀ ਸੰਡੇ ਹੀ ਹਾਜ਼ਰੀ ਲਵਾਉਣਾ।
ਕਿਹੜੇ ਡਿਪਾਰਟਮੈਂਟ 'ਚ ਜੌਬ ਕਰਦੇ ਹੋ?
ਮੈਂ ਪ੍ਰਾਈਵੇਟ ਵਿੱਚ ਹਾਂ ਜੀ। ਦਾ ਹੀ ਹੋ ਗਿਆ ਇਹ ਸੰਘਰਸ਼।
Private job.
ਇਹਦੇ ਵਿੱਚ ਹਰ ਬੰਦੇ ਨੂੰ ਜੋ ਜਿੱਥੇ ਵੀ ਬੈਠਾ ਉਹਨੂੰ ਕੰਟਰੀਬਿਊਟ ਕਰਨਾ ਚਾਹੀਦਾ, ਆਉਣਾ ਚਾਹੀਦਾ ਇਸ ਵਿੱਚ, ਕਿਉਂਕਿ ਇਹ ਇਕੱਲਾ ਕਿਸਾਨੀ ਦਾ ਨਹੀਂ, ਇਹਦੇ ਨਾਲ ਹਰ ਜਮਾਤ ਜੁੜੀ ਹੋਈ ਹੈ। ਦੁਕਾਨਦਾਰ ਜੁੜਿਆ ਹੋਇਆ, ਮੱਧਮ ਵਰਗ ਜਿਹੜਾ ਬੰਦਾ ਲੇਬਰ ਕਰਦਾ ਉਹ ਵੀ ਜੁੜਿਆ ਹੋਇਆ, ਕਿਉਂਕਿ ਅਗਰ ਕਿਸਾਨੀ ਚੱਲੇਗੀ ਤਾਂ ਸਾਰਾ ਸਰਕਲ ਚੱਲੇਗਾ, ਅਗਰ ਕਿਸਾਨੀ ਰੁਕਦੀ ਹੈ ਤਾਂ ਸਭ ਚੀਜ਼ ਰੁਕੇਗੀ। ਨਹੀਂ ਹੈ। ਸਾਡੇ ਬਜ਼ੁਰਗ ਇਸ ਚੀਜ਼ ਨੂੰ ਕਰਦੇ ਆ ਗਏ, ਅਸੀਂ ਵੀ ਇਸ ਚੀਜ਼ ਦੇ ਵਿੱਚ ਜੁੜੇ ਹੋਏ ਹਾਂ। ਮਨ ਵੀ ਨਹੀਂ ਜਾਂਦਾ ਕਰਦਾ ਕਿ ਅਸੀਂ ਇਸ ਚੀਜ਼ ਨੂੰ ਛੱਡ ਕੇ ਕੋਈ ਹੋਰ ਕਰੀਏ। ਜੋਬ ਕਰਦੇ ਹਾਂ ਪਰ ਇਸ ਧੰਦੇ ਨਾਲ ਨਹੀਂ ਛੱਡ ਸਕਦੇ। ਇਹ ਸਾਡਾ ਮਤਲਬ ਖੂਨ 'ਚ ਬਚ ਰਸ ਗਿਆ ਇਹ ਧੰਦਾ, ਇਹ ਛੱਡ ਨਹੀਂ ਸਕਦੇ।
ਸੋ ਅਸੀਂ ਤੁਹਾਨੂੰ ਇੱਕ ਤਸਵੀਰ ਹੋਰ ਦਿਖਾਉਣੇ ਆ, ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਤਸਵੀਰਾਂ ਦਿਖਾ ਦੇਣ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਟਰਾਲੀ ਦਿਖਾ ਰਹੇ ਹਾਂ ਤੁਹਾਨੂੰ। ਸੋ ਫੋਟੋਆਂ ਵੀ ਲੱਗੀਆਂ ਨੇ, ਆਪਣੇ ਮਹਿਬੂਬ ਲੀਡਰ ਦੀਆਂ ਫੋਟੋ ਵੀ ਇਹਨਾਂ ਨੇ ਉੱਪਰ ਲਾਈਆਂ ਹੋਈਆਂ ਨੇ। ਸੋ ਇਹ ਜਗਜੀਤ ਸਿੰਘ ਡੱਲੇਵਾਲ ਦੀ ਤਸਵੀਰ ਹੈ, ਜਸਵੀਰ ਸਿੰਘ ਸਿੱਧੂ ਨੇ ਤੇ ਨਾਲ ਹੋਰ ਉਹਨਾਂ ਦੀ ਜਿਹੜੀ ਕਮੇਟੀ ਹੈ ਉਹਦੀਆਂ ਤਸਵੀਰਾਂ ਨੇ। ਟਰਾਲੀ ਬਹੁਤ ਖੂਬਸੂਰਤ ਹੈ, ਅੰਦਰ ਦਾ ਨਜ਼ਾਰਾ ਵੀ ਦਿਖਾਉਨੇ ਆ। ਇਹ ਘਰ ਨੇ ਨਵੇਂ, ਜਿਸ ਤਰ੍ਹਾਂ ਸਿੰਘ ਸਾਹਿਬ ਨੇ ਗੱਲਬਾਤ ਕਰਦੇ ਕਿਹਾ ਸੀ ਕਿ ਕਿਸਾਨ ਕਿਸਾਨ Punjab ਦੇ ਜੰਮਿਆਂ ਨੂੰ ਨਿੱਤ ਮਹਿਮਾ। ਪਹਿਲਾਂ ਘੋੜਿਆਂ ਦੀਆਂ ਕਾਠੀਆਂ ਸੀ, ਘੋੜਿਆਂ ਦੀਆਂ ਕਾਠੀਆਂ ਤੋਂ ਕਿਸਾਨ ਪਹੁੰਚੇ ਨੇ ਟਰਾਲੀਆਂ ਦੇ ਵਿੱਚ। ਅੰਦਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਪਾਰਟ ਬਣਾਏ ਹੋਏ ਨੇ।
ਇਹਦੇ ਦੋ ਆ।
ਕੁਝ ਕਿਸਾਨ ਜਿਹੜੇ ਨੌਜਵਾਨ ਕਿਸਾਨ ਨੇ ਉੱਪਰ ਸੌਂਦੇ ਹੋਣਗੇ ਤੇ ਜਿਹੜੇ ਬਜ਼ੁਰਗ ਕਿਸਾਨ ਨੇ ਉਹ ਥੱਲੇ। ਇਧਰ ਨਾਲ ਦੀ ਨਾਲ ਉਹਨਾਂ ਦਾ ਰਸੋਈ ਦਾ ਵੀ ਪੂਰਾ ਸਮਾਨ ਹੈ, ਸੋ ਪਾਣੀ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ। ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ?
ਲੱਲ ਕਲਾਂ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ, ਪਿੰਡ ਲੱਲ ਕਲਾਂ। ਅਸੀਂ ਬਾਰਡਰਾਂ ਦੇ ਬੰਬ ਵੀ ਖਾ ਲਏ ਜੀ, ਅੱਥਰੂ ਗੈਸ ਨਾਲ ਅਸੀਂ ਅੰਨੇ ਵੀ ਹੋ ਗਏ ਬੰਦੇ, ਅੱਖਾਂ ਵੀ ਗਈਆਂ, ਮੌਤ ਵੀ ਹੋ ਗਈ ਦੇਖ ਲਓ ਉਹਦੀ। ਔਰ ਹੁਣ ਡੱਲੇਵਾਲ ਸਾਹਿਬ ਨੇ ਕਿਹਾ ਵੀ ਸ਼ਾਂਤਮਈ ਇੱਦੋਂ ਕੋਈ ਵੀ ਹੱਲ ਨਹੀਂ, ਮੈਂ ਆਪਦੇ ਅਨਸ਼ਨ 'ਤੇ ਬੈਠਦਾ, ਮੈਂ ਮਰੂੰਗਾ ਹੀ। ਹਾਂ ਜੀ, ਉਹ
ਨਹੀਂ, ਤੁਹਾਡੇ ਮੂੰਹੋਂ ਮਰਨ ਸ਼ਬਦ ਆਇਆ ਹੈ, ਕਿਸਾਨ ਤਾਂ ਸ਼ਹਾਦਤ ਕਹਿ ਰਹੇ ਨੇ।
ਹਾਂ, ਸ਼ਹਾਦਤ ਦੇਣਗੇ ਜੀ ਉਹ ਫਿਰ ਮਰਨ ਵਰਤ 'ਤੇ ਹੀ ਨੇ ਨਾ। ਹਾਂ, ਭੁੱਖ ਹੜਤਾਲ ਤਾਂ ਹੈ ਨਹੀਂ, ਉਹ ਮਰਨ ਵਰਤ 'ਤੇ ਬੈਠੇ ਨੇ।
ਇੱਕ ਸ਼ਹੀਦੀ ਦਿਹਾੜਾ ਵੀ ਆ ਗਿਆ ਨਾ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਸ਼ਹਾਦਤ ਦਾ ਮਹੀਨਾ ਮੰਨਿਆ ਜਾਂਦਾ ਦਸੰਬਰ ਦੇ ਮਹੀਨੇ ਨੂੰ। ਉਧਰੋਂ ਡੱਲੇਵਾਲ ਸਾਹਿਬ ਵੀ ਸ਼ਹਾਦਤ ਦੇਣ ਲਈ ਬੈਠ ਗਏ ਨੇ।
ਇਹ ਤਾਂ ਫਿਰ ਗੌਰਮੈਂਟ ਨੂੰ ਹੁਣ ਸੋਚਣਾ ਚਾਹੀਦਾ ਜੀ। ਅਸੀਂ ਤਾਂ ਹੁਣ ਅਣਸਰਦੇ ਨੂੰ, ਉਹਨਾਂ ਨੂੰ ਤਾਂ ਅਣਸਰਦੇ ਨੂੰ ਬੈਠਣਾ ਪਿਆ। ਉਹ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਨਹੀਂ ਮਰਾਉਣਾ, ਮੈਂ ਮਰਦਾ, ਮੈਂ ਮਰਦਾ ਮਰ ਜਾਵਾਂ, ਪਰ ਤੁਹਾਨੂੰ ਬੱਚਿਆਂ ਨੂੰ ਨਹੀਂ ਮਰਨ ਦੇਣਾ।
ਤੁਹਾਨੂੰ ਸਾਹਿਬ, ਕੀ ਨਾਂ ਤੁਹਾਡਾ?
ਰਣਜੀਤ ਸਿੰਘ ਜੀ, ਬਿਜਲੀਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ।
ਕਿਹੜੇ ਪਿੰਡ ਤੋਂ ਆਏ ਹੋ? ਪਿੰਡਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਚੱਲ ਰਿਹਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੈ ਕੇ? ਪਿੰਡ
ਬਹੁਤ ਜਨਤਾ ਪਿੱਛੇ ਆ ਜੀ ਇਹਨਾਂ ਦੇ, ਬਹੁਤ ਲੋਕ ਬਹੁਤ ਮਗਰ ਨੇ।
ਤੁਸੀਂ ਕਿੰਨੇ ਦਿਨ ਤੋਂ ਅੰਦੋਲਨ ਦੇ ਵਿੱਚ ਹੋ?
ਸਾਨੂੰ ਤਾਂ ਅਸੀਂ ਜਿੱਦਣ ਦੇ ਇੱਥੇ ਇਹਨਾਂ ਨੇ ਬਾਰ ਮਰਨ ਵਰਤ ਰੱਖਿਆ, ਉਦਣ ਦੇ ਹੀ ਇੱਥੇ ਬੈਠੇ।
ਇੱਕ ਹੋਰ ਗੱਲ ਦੱਸਿਓ, ਮੈਂ ਤੁਹਾਡੀ ਨਿੱਜੀ ਜ਼ਿੰਦਗੀ ਬਾਰੇ ਵੀ ਅਸੀਂ ਜਾਣਦੇ ਕਿ ਆਪਣੇ ਘਰ ਨੇ ਜਿਹੜੇ ਉਹ ਬੜੇ ਖੂਬਸੂਰਤ ਬਣਾ ਲਏ ਹੁਣ ਕਿਸਾਨਾਂ ਨੇ, ਵਿੱਚ ਐਸ਼ੋ ਆਰਾਮ ਦਾ ਸਾਰਾ ਸਮਾਨ ਹੈ, ਏਸੀ ਲੱਗ ਗਿਆ, ਕੂਲਰ ਲੱਗ ਗਏ, ਹੁਣ ਸਰਦੀ ਦਾ ਮੌਸਮ ਹੈ, ਹੀਟਰ ਆ ਗਏ।
ਹਾਂਜੀ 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 ਹਾਂਜੀ।
ਤਾਂ ਇੱਥੇ ਟਰਾਲੀਆਂ ਦੇ ਵਿੱਚ ਜਿਹੜੀ ਠੰਡ ਹੈ ਉੱਦਾਂ ਦਾ ਨਹੀਂ ਸਿਸਟਮ ਹੈਗਾ, ਫਿਰ ਵੀ ਤੁਸੀਂ ਮੋਡੀਫਾਈ ਕੀਤਾ ਟਰਾਲੀ ਨੂੰ ਬਹੁਤ ਵਧੀਆ।
ਨਹੀਂ, ਫੇਰ ਨਹੀਂ ਹਾਂ, ਦੇਖੋ ਜੀ ਇੰਨੇ ਬੰਦੇ ਆ ਜਨਤਾ ਦੇ ਮੈਂ।
ਫਿਰ ਇੱਕ ਮਿੰਟ ਇੱਕ ਮਿੰਟ, ਘਰ ਦਾ ਤੇ ਇੱਥੋਂ ਦਾ ਮਾਹੌਲ ਦਾ ਫਰਕ ਹੈ, ਫਿਰ ਦਿੱਕਤ ਤਾਂ ਆਉਂਦੀ ਹੋਊਗੀ।
ਹਾਂਜੀ, ਅੱਛਾ ਜੀ। ਹਾਂਜੀ, ਹੈ ਤਾਂ ਹੈ ਹੀ ਸੀ, ਮਾੜੀ ਮੋਟੀ ਤਾਂ ਹੈਗੀ ਹੋਈ ਆ, ਇੰਨੀ ਤਾਂ ਹੈ ਹੀ ਨਹੀਂ ਜਾਣੀ, ਫੇਰ ਵੀ ਦਿਲ ਦਿਲ ਦਲੇਰੇ ਆ ਵੀ ਡੱਲੇ ਵਾਲੇ ਸਾਹਿਬ ਦੇ ਮਗਰੇ ਆ, ਜਿੰਨਾ ਚਿਰ ਨਾਲ ਆ।
ਕਦੇ ਪੁਰਖਿਆਂ ਨੂੰ ਵੀ ਯਾਦ ਕਰਦੇ ਹੋ ਜਿਨ੍ਹਾਂ ਨੇ ਐਜੀਟੇਸ਼ਨਾਂ ਲੜੀਆਂ ਨੇ, ਉਹਨਾਂ ਦਾ ਇਤਿਹਾਸ ਸੁਣਦੇ ਹੋਵੋਗੇ?
ਹਾਂਜੀ ਹਾਂਜੀ, ਹਾਂ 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 ਹਾਂ, ਸਿਆਣੇ ਬੰਦਿਆਂ ਦੇ ਨਾਲ ਉਹ ਜਿਵੇਂ ਉਹ ਦੱਸ ਕੇ ਗਏ ਨੇ, ਹੁਣ ਉਹੀ ਕੰਮ ਅਸੀਂ ਕਰਦੇ ਹਾਂ।
ਲੁਧਿਆਣਾ ਦੀ ਧਰਤੀ ਤਾਂ ਗਦਰੀ ਬਾਬਿਆਂ ਦੀ ਧਰਤੀ ਹੈ ਨਾ, ਸਰਾਭੇ ਹੋਣੀ ਉੱਥੋਂ ਹੀ ਤੁਹਾਡੇ ਨੇੜੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ, ਉੱਥੋਂ ਦੇ ਹੀ ਨੇ ਸਰਾਭੇ ਹੋਣੀ। ਹਾਂਜੀ
ਫਿਰ ਇਤਿਹਾਸ ਵੀ ਬੱਚੇ ਪੜ੍ਹਦੇ ਨੇ ਆਜ਼ਾਦੀ ਘੁਲਾਟੀਆਂ ਦਾ, ਪਰਿਵਾਰਾਂ 'ਚ ਇੱਦਾਂ ਦਾ ਮਾਹੌਲ ਹੈ?
ਹਾਂਜੀ ਹਾਂਜੀ, ਸਭ ਕੁਛ ਪੜ੍ਹਦੇ ਨੇ, ਸਭ ਕੁਛ ਮਾ ਟੀਚਰ ਸਿਖਾਉਂਦੇ ਨੇ।
ਘਰਾਂ ਦੇ ਵਿੱਚ ਕਿਸਾਨੀ ਅੰਦੋਲਨ ਦੀਆਂ ਗੱਲਾਂ ਚੱਲਦੀਆਂ ਨੇ?
ਘਰਾਂ 'ਚੋਂ ਤਾਂ ਘਰ ਦੇ ਕਹਿੰਦੇ ਨੇ ਆਓ ਨਾ ਘਰ ਨੂੰ, ਤੁਸੀਂ ਉੱਥੇ ਰਹੋ, ਵੀ ਉੱਥੇ ਰਹੋ, ਇੱਥੇ ਸਾਡਾ ਸਰੀ ਜਾਣਾ ਘਰੇ।
ਸੋ ਦਿੱਲੀ ਸੋ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀ। ਕਿੰਨੇ ਦ੍ਰਿੜ ਇਰਾਦੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੇ ਉੱਪਰ ਆਪਣੇ ਮਹਿਬੂਬ ਲੀਡਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਡਟੇ ਹੋਏ ਨੇ।